ਆਇਆ ਤੁਸੀਂ ਅੱਗੇ ਕੀ ਕਰਨੇ? ਜੇ ਹੋਲੀ ਖੇਡਣੀ ਸੀ ਤੇ ਉਹ ਅਨੰਦਪੁਰ ਸਾਹਿਬ ਕਿੱਥੇ ਗਏ? ਉੱਥੇ ਜਾਓ, ਉੱਥੇ ਜਾਓ। ਹੋਲੀ ਇੱਥੇ ਹੁਰਮਤੀ ਕਰਦੇ ਹੋ, ਇਹਦੇ ਵਿੱਚ ਮਾਰੋਗੇ ਮੋਟਰਸਾਈਕਲ। ਲੜਕਾ ਮਾਰ।
ਹਾਂਜੀ, ਕਰਦਾ ਕਰਦਾ, 2 ਮਿੰਟ।
ਆ ਜਾ ਫਿਰ।
ਲੈ ਲਓ, ਲੈ ਲਓ, ਲੈ ਲਓ।
ਮਾਰ।
ਕੀ ਕਹਿਣਾ ਚਾਹੋਗੇ ਗੁਰਨਾਮ ਸਿੰਘ ਜੀ, ਜਿਹੜੇ ਅੱਜ ਮੁੰਡਿਆਂ ਨੂੰ ਫੜਿਆ?
ਇਹ ਨਾ ਮੁੰਡਿਆਂ ਜੀ, ਇਹ ਤਿੰਨ ਤਿੰਨ ਜਾਣੇ ਹੁੜਮਤੀ ਕਰਨ ਡਏ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਡਏ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿੰਨੇ 10-12 ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ। ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜਿੱਥੋਂ ਜਿੱਥੋਂ ਤੁਸੀਂ ਆਏ ਉੱਥੇ ਉੱਥੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਤੁਹਾਡੇ ਤੇ।
ਠੀਕ ਆ।
ਠੀਕ ਆ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ, ਤੇ ਮਾਫੀਆਂ ਮੰਗੀਆਂ, ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ। ਆਇਆ ਤੁਸੀਂ ਅੱਗੇ ਕੀ ਕਰਨੇ? ਜੇ ਹੋਲੀ ਖੇਡਣੀ ਸੀ ਤੇ ਉਹ ਅਨੰਦਪੁਰ ਸਾਹਿਬ ਕਿੱਥੇ ਗਏ? ਉੱਥੇ ਜਾਓ, ਉੱਥੇ ਜਾਓ। ਹੋਲੀ ਇੱਥੇ ਹੁਰਮਤੀ ਕਰਦੇ ਹੋ, ਇਹਦੇ ਵਿੱਚ ਮਾਰੋਗੇ ਮੋਟਰਸਾਈਕਲ। ਲੜਕਾ ਮਾਰ।
ਹਾਂਜੀ, ਕਰਦਾ ਕਰਦਾ, 2 ਮਿੰਟ।
ਆ ਜਾ ਫਿਰ।
ਲੈ ਲਓ, ਲੈ ਲਓ, ਲੈ ਲਓ।
ਮਾਰ।
ਕੀ ਕਹਿਣਾ ਚਾਹੋਗੇ ਗੁਰਨਾਮ ਸਿੰਘ ਜੀ, ਜਿਹੜੇ ਅੱਜ ਮੁੰਡਿਆਂ ਨੂੰ ਫੜਿਆ?
ਇਹ ਨਾ ਮੁੰਡਿਆਂ ਜੀ, ਇਹ ਤਿੰਨ ਤਿੰਨ ਜਾਣੇ ਹੁੜਮਤੀ ਕਰਨ ਡਏ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਡਏ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿੰਨੇ 10-12 ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ। ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜਿੱਥੋਂ ਜਿੱਥੋਂ ਤੁਸੀਂ ਆਏ ਉੱਥੇ ਉੱਥੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਤੁਹਾਡੇ ਤੇ।
ਠੀਕ ਆ।
ਠੀਕ ਆ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ, ਤੇ ਮਾਫੀਆਂ ਮੰਗੀਆਂ, ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ।
Subscribe to One India channel and never miss an update.